ਜਦੋਂ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ, ਮੇਰਾ ਆਪਣੇ ਘਰ ਵਾਲੇ ਨਾਲ ਰਿਲੇਸ਼ਨ ਬੜਾ ਵਧੀਆ ਸੀ। ਅਸੀਂ ਦੋਵੇਂ ਇੱਕ ਦੂਜੇ ਦਾ ਬੜਾ ਮੋਹ ਕਰਦੇ ਸੀ। ਹੁਣ ਮੇਰੇ ਪੇਕਿਆਂ ਤੋਂ ਵਿਆਹ ਦਾ ਕਾਰਡ ਲੈ ਕੇ ਮੇਰੀ ਮਾਂ ਤੇ ਮੇਰਾ ਭਰਾ ਆਏ ਸੀ। ਜਦੋਂ ਉਹ ਆ ਰਹੇ ਸੀ ਤਾਂ ਉਹ ਕਾਫੀ ਸਾਰੀ ਭਾਜੀ ਵੀ ਲੈ ਕੇ ਆਏ ਸੀ ਤੇ ਡੱਬੇ ਵੀ। ਮੇਰੇ ਭਰਾ ਕੋਲ ਕਾਫੀ ਕਾਰਡ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਸਾਰੇ ਪਿੰਡ ਨੂੰ ਕਾਰਡ ਦੇਣ ਆਏ ਹੋ? ਮੇਰੇ ਭਰਾ ਦਾ ਵਿਆਹ ਸੀ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ। ਮੇਰਾ ਭਰਾ ਕਹਿਣ ਲੱਗਾ, ਨਹੀਂ ਨਹੀਂ, ਸਾਰੇ ਪਿੰਡ ਨੂੰ ਤਾਂ ਨਹੀਂ ਦੇਣ ਆਏ, ਪਰ ਜੀਜੇ ਨੇ ਜਿਹਨੂੰ ਜਿਹਨੂੰ ਬੁਲਾਉਣਾ ਆ ਆਪਣੇ ਦੋਸਤਾਂ ਨੂੰ ਬੁਲਾ ਲੈਣਗੇ। ਇਸੇ ਕਰਕੇ ਮੈਂ ਵੱਧ ਕਾਰਡ ਲੈ ਕੇ ਆਇਆ, ਕਿਉਂਕਿ ਆਪਾਂ ਵਿਆਹ 'ਤੇ ਬੜਾ ਖਰਚਾ ਕਰਨਾ ਆ, ਵਿਆਹ ਵਿੱਚ ਕਾਫੀ ਇਕੱਠ ਹੋ ਜਾਣਾ। ਇਸ ਕਰਕੇ ਮੈਂ ਕਿਹਾ ਜੀਜੇ ਨੂੰ ਵੀ ਰੀਝ ਹੋਊ, ਉਹਨਾਂ ਨੇ ਕਿਹੜਾ ਨਿੱਤ ਨਿੱਤ ਆਪਣਾ ਸਾਲਾ ਵਿਆਹੁਣਾ ਆ। ਇਸ ਕਰਕੇ ਮੈਂ ਚਾਹੁੰਦਾ ਆ ਕਿ ਜੀਜਾ ਜੀ ਆਪਣੇ ਦੋਸਤਾਂ ਨੂੰ ਮੇਰੇ ਵਿਆਹ 'ਤੇ ਬੁਲਾਉਣ। ਮੈਂ ਕਿਹਾ ਠੀਕ ਆ। ਮੈਂ ਆਪਣੀ ਮਾਂ ਤੇ ਆਪਣੇ ਭਰਾ ਲਈ ਕੋਲਡ ਡਰਿੰਕ ਲੈ ਕੇ ਆਈ। ਮੇਰਾ ਭਰਾ ਕੈਨੇਡਾ 'ਚੋਂ ਆਇਆ ਹੋਇਆ ਸੀ। ਮੇਰੇ ਡੈਡੀ ਦੀ ਡੈਥ ਹੋ ਚੁੱਕੀ ਸੀ। ਮੇਰੇ ਪੇਕਿਆਂ ਦੇ ਘਰ ਵਿੱਚ ਮੇਰੀ ਮਾਂ ਤੇ ਮੇਰਾ ਭਰਾ ਹੀ ਸੀ। ਮੇਰੀ ਇੱਕ ਵੱਡੀ ਭੈਣ ਹੋਰ ਸੀ ਜੋ ਪਹਿਲਾਂ ਹੀ ਵਿਆਹੀ ਹੋਈ ਸੀ। ਉਹਦੇ ਤਾਂ ਬੱਚੇ ਵੀ ਵੱਡੇ ਵੱਡੇ ਸੀ, ਪਰ ਮੇਰੇ ਬੱਚੇ ਅਜੇ ਛੋਟੇ ਸੀ। ਮੇਰੇ ਦੋ ਬੱਚੇ ਆ, ਮੁੰਡਾ ਤੇ ਕੁੜੀ। ਮੈਂ ਆਪਣੇ ਪਰਿਵਾਰ ਵਿੱਚ ਬੜੀ ਖੁਸ਼ ਸੀ ਕਿਉਂਕਿ ਮੇਰਾ ਘਰ ਵਾਲਾ ਮੇਰੇ ਨਾਲ ਬੜਾ ਵਧੀਆ ਰਹਿੰਦਾ ਸੀ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਵੀ ਖੇਤੋਂ ਆ ਗਿਆ ਸੀ। ਉਹ ਮੈਨੂੰ ਪੁੱਛਣ ਲੱਗਾ ਕਿ ਮੈਂ ਕੁਝ ਖਾਣ ਲਈ ਲਿਆਵਾਂ। ਮੈਂ ਕਿਹਾ ਮੈਂ ਪਹਿਲਾਂ ਹੀ ਮੰਗਵਾ ਲਿਆ ਸੀ। ਮੈਂ ਗੁਆਂਢੀਆਂ ਦੇ ਮੁੰਡੇ ਕੋਲੋਂ ਪਕੌੜੇ ਮੰਗਵਾ ਲਏ ਸੀ ਕਿਉਂਕਿ ਹਲਵਾਈ ਦੀ ਦੁਕਾਨ ਸਾਡੇ ਪਿੰਡ 'ਚ ਹੀ ਸੀ। ਮੇਰਾ ਘਰ ਵਾਲਾ ਮੇਰੀ ਮੰਮੀ ਤੇ ਮੇਰੇ ਭਰਾ ਕੋਲ ਬੈਠ ਗਿਆ ਤੇ ਉਹਨਾਂ ਨਾਲ ਬੜੀਆਂ ਗੱਲਾਂ ਕਰ ਰਿਹਾ ਸੀ। ਜਦੋਂ ਮੇਰੇ ਭਰਾ ਨੇ ਸਾਰੇ ਕਾਰਡ ਕੱਢ ਕੇ ਮੇਰੇ ਘਰ ਵਾਲੇ ਨੂੰ ਦਿੱਤੇ ਤਾਂ ਉਹ ਬੜਾ ਖੁਸ਼ ਹੋਇਆ। ਮੇਰਾ ਭਰਾ ਕਹਿਣ ਲੱਗਾ, ਜੀਜਾ ਜੀ ਜਿਹਨੂੰ ਤੁਹਾਡਾ ਦਿਲ ਕਰਦਾ ਉਹਨੂੰ ਬੁਲਾ ਲਿਓ, ਇਹ ਚੱਕੋ ਕਾਰਡ, ਖੁੱਲ੍ਹਾ ਸੱਦਾ ਆਪਣੇ ਵਿਆਹ ਵਿੱਚ ਤਾਂ। ਮੇਰਾ ਘਰ ਵਾਲਾ ਕਹਿਣ ਲੱਗਾ, ਤੂੰ ਖੁਸ਼ ਕੀਤਾ ਆ, ਦੇਖੀ ਤੇਰੇ ਵਿਆਹ ਵਿੱਚ ਅਸੀਂ ਕਿਵੇਂ ਰੌਣਕਾਂ ਲਵਾਉਣੀਆਂ। ਫਿਰ ਮੈਂ ਮੰਮੀ ਹੁਣਾਂ ਲਈ ਰੋਟੀ ਬਣਾਈ। ਮੇਰੀ ਮੰਮੀ ਤੇ ਭਰਾ ਸ਼ਾਮ ਤੱਕ ਚਲੇ ਗਏ। ਮੇਰੇ ਘਰ ਵਾਲੇ ਨੇ ਤਾਂ ਮੈਨੂੰ ਕਹਿ ਦਿੱਤਾ ਕਿ ਜੋ ਤੂੰ ਸੂਟ ਲੈਣੇ ਆ ਲੈ ਲਾ, ਫਿਰ ਤੂੰ ਆਪਣੇ ਪੇਕੇ ਚਲੀ ਜਾਈਂ, ਕਿਉਂਕਿ ਮੰਮੀ ਹੁਣੀ ਮੈਨੂੰ ਕਹਿ ਕੇ ਗਏ ਸੀ ਕਿ ਤੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਆ ਜਾਈਂ, ਕਿਉਂਕਿ ਮੰਮੀ ਹੁਣਾਂ ਨੇ ਮੇਰੇ ਨਾਲ ਸ਼ਾਪਿੰਗ ਕਰਨੀ ਸੀ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਭੇਜ ਦਿਆ ਕਰੂੰਗਾ, ਨਹੀਂ ਤਾਂ ਮੰਮੀ ਜਾਣੀ ਕਿ ਮੇਰੀ ਸੱਸ ਉਹ ਤਿਆਰ ਕਰਕੇ ਭੇਜ ਦਿਆ ਕਰੂਗੀ। ਮੇਰੀ ਸੱਸ ਮੇਰੇ ਦਿਓਰ ਦਰਾਣੀ ਵੱਲ ਸੀ, ਉਹ ਉਹਨਾਂ ਨਾਲ ਰਹਿੰਦੀ ਸੀ, ਉਹਦਾ ਉਹਨਾਂ ਨਾਲ ਜ਼ਿਆਦਾ ਪਿਆਰ ਸੀ। ਵੈਸੇ ਸਾਡੇ ਵੱਲ ਵੀ ਕਦੇ-ਕਦੇ ਆ ਜਾਂਦੀ ਸੀ, ਪਰ ਰਹਿੰਦੀ ਉਹਨਾਂ ਵੱਲ ਹੀ ਸੀ। ਮੇਰੀ ਆਪਣੀ ਸੱਸ ਨਾਲ ਘੱਟ ਹੀ ਬਣਦੀ ਸੀ, ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ ਉਹਦੇ ਸਹਾਰੇ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਆਪਾਂ ਜਾ ਆਇਆ ਕਰਾਂਗੇ ਤੇ ਵਾਪਸ ਆ ਜਾਇਆ ਕਰਾਂਗੇ, ਮੈਂ ਬੱਚਿਆਂ ਨੂੰ ਇਕੱਲੇ ਨਹੀਂ ਛੱਡਣਾ।
ਕਿਉਂਕਿ ਮੈਨੂੰ ਆਪਣੇ ਬੱਚਿਆਂ ਨਾਲ ਬੜਾ ਪਿਆਰ ਸੀ। ਮੇਰਾ ਘਰ ਵਾਲਾ ਕਹਿਣ ਲੱਗਾ, ਚੱਲ ਤੇਰੀ ਮਰਜ਼ੀ ਆ, ਉਹਦੇ ਵੀ ਤਾਂ ਪੋਤਾ ਪੋਤੀ ਨੇ। ਮੈਂ ਕਿਹਾ, ਨਹੀਂ, ਫਿਰ ਵੀ ਮੈਂ ਇੰਨੇ ਦਿਨ ਪਹਿਲਾਂ ਨਹੀਂ ਜਾਣਾ, ਮੈਂ ਬਸ ਟਾਈਮ 'ਤੇ ਹੀ ਜਾਊਂਗੀ ਤੇ ਉਹਨਾਂ ਨਾਲ ਪਹਿਲਾਂ ਸ਼ਾਪਿੰਗ ਕਰਨ ਦੇ ਲਈ ਜਾ ਆਇਆ ਕਰੂੰਗੀ। ਮੇਰਾ ਘਰ ਵਾਲਾ ਕਹਿਣ ਲੱਗਾ, ਠੀਕ ਆ। ਹੁਣ ਮੇਰਾ ਭਰਾ ਮੈਨੂੰ ਲੈ ਜਾਂਦਾ ਸੀ ਤੇ ਸ਼ਾਮ ਨੂੰ ਛੱਡ ਜਾਂਦਾ ਸੀ। ਮੈਨੂੰ ਆਪਣੇ ਭਰਾ ਦਾ ਬੜਾ ਚਾਅ ਸੀ। ਮੈਂ ਬਹੁਤ ਸੋਹਣੇ ਸੋਹਣੇ ਸੂਟ ਖਰੀਦੇ ਸੀ। ਹੁਣ ਮੇਰੇ ਭਰਾ ਦੇ ਵਿਆਹ ਦਾ ਦਿਨ ਆ ਗਿਆ ਸੀ। ਮੈਂ ਵਿਆਹ ਤੋਂ ਦੋ ਤਿੰਨ ਦਿਨ ਪਹਿਲਾਂ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਚਲੀ ਗਈ ਸੀ। ਮੈਨੂੰ ਮੇਰਾ ਘਰ ਵਾਲਾ ਛੱਡ ਆਇਆ ਸੀ। ਉਹਨੇ ਆਪਣੇ ਕਈ ਦੋਸਤਾਂ ਨੂੰ ਕਾਰਡ ਦਿੱਤੇ ਸੀ ਜੋ ਕਿ ਪਿੰਡ ਵਿੱਚੋਂ ਹੀ ਸੀ। ਜਿਸ ਦਿਨ ਜਾਗੋ ਸੀ, ਮੈਂ ਵੇਖਿਆ ਮੇਰਾ ਘਰ ਵਾਲਾ ਆਪਣੇ ਕਾਫੀ ਦੋਸਤਾਂ ਨੂੰ ਨਾਲ ਲੈ ਕੇ ਉੱਥੇ ਗਿਆ ਸੀ। ਜਾਗੋ 'ਤੇ ਮੇਰੇ ਘਰ ਵਾਲੇ ਦੇ ਦੋਸਤ ਮੇਰੇ ਉੱਪਰ ਦੀ ਪੈਸੇ ਵਾਰ ਕੇ ਸੁੱਟ ਰਹੇ ਸੀ, ਕਿਉਂਕਿ ਮੈਂ ਉਹਨਾਂ ਦੀ ਭਾਬੀ ਲੱਗਦੀ ਸੀ। ਉਹ ਭਾਬੀ ਦਿਓਰ ਵਾਲੇ ਗਾਣੇ ਲਵਾ ਕੇ ਵੀ ਨੱਚ ਰਹੇ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਇੱਦਾਂ ਲੱਗਦਾ ਸੀ ਜਿੱਦਾਂ ਉਹਨੇ ਜ਼ਿਆਦਾ ਸ਼ਰਾਬ ਪੀ ਲਈ ਸੀ। ਉਹ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ। ਮੈਨੂੰ ਉਹਦਾ ਇਸ ਤਰ੍ਹਾਂ ਮੇਰੇ ਵੱਲ ਵੇਖਣਾ ਚੰਗਾ ਨਹੀਂ ਲੱਗਦਾ ਸੀ। ਉਹ ਸਾਰੇ ਹੀ ਮੇਰੇ ਘਰ ਵਾਲੇ ਦੇ ਬੈਸਟ ਫਰੈਂਡ ਸੀ, ਪਰ ਉਹ ਮੁੰਡਾ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਉਸ ਦਿਨ ਸਾਰਿਆਂ ਨੇ ਉੱਥੇ ਹੀ ਰਹਿਣਾ ਸੀ। ਮੇਰੇ ਘਰ ਵਾਲੇ ਨੇ ਇੱਕ ਸਪੈਸ਼ਲ ਕਮਰਾ ਆਪਣੇ ਦੋਸਤਾਂ ਲਈ ਖਾਲੀ ਕਰਵਾਇਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਵੇਖ ਲਾ, ਭੈਣ ਦੇ ਘਰ ਵਾਲੇ ਨੇ ਇੰਨੇ ਦੋਸਤ ਇਕੱਠੇ ਕਰਕੇ ਨਹੀਂ ਲਿਆਂਦੇ ਜਿੰਨੇ ਤੁਸੀਂ ਲੈ ਕੇ ਆਏ ਹੋ। ਉਹ ਕਹਿਣ ਲੱਗਾ, ਫਿਰ ਕੀ ਹੋ ਗਿਆ, ਜਦੋਂ ਮੇਰੇ ਸਾਲੇ ਨੂੰ ਕੋਈ ਪ੍ਰੋਬਲਮ ਨਹੀਂ, ਤੈਨੂੰ ਕੀ ਪ੍ਰੋਬਲਮ ਆ? ਮੈਂ ਕਿਹਾ, ਪ੍ਰੋਬਲਮ ਤਾਂ ਕੋਈ ਨਹੀਂ, ਬਸ ਇੱਦਾਂ ਹੀ ਮੈਨੂੰ ਵਧੀਆ ਨਹੀਂ ਲੱਗਦਾ ਕਿ ਹੁਣ ਇਹਨਾਂ ਨੇ ਸ਼ਰਾਬ ਪੀਤੀ ਹੋਈ ਆ ਤੇ ਹੁਣ ਸਾਰੇ ਇੱਥੇ ਰਹਿਣਗੇ, ਕਿਤੇ ਕੋਈ ਵੱਧ ਘੱਟ ਗੱਲ ਨਾ ਹੋ ਜਾਵੇ। ਮੇਰਾ ਘਰ ਵਾਲਾ ਕਹਿਣ ਲੱਗਾ, ਤੂੰ ਟੈਨਸ਼ਨ ਨਾ ਲੈ, ਇੱਦਾਂ ਦਾ ਮੇਰਾ ਕੋਈ ਦੋਸਤ ਨਹੀਂ ਆ, ਸਾਰੇ ਆਪਣਾ ਇੰਜੋਏ ਕਰਕੇ ਸੌ ਜਾਣਗੇ, ਤੂੰ ਇੱਕ ਕਮਰਾ ਖਾਲੀ ਕਰਵਾ ਦੇ। ਫਿਰ ਮੈਂ ਆਪਣੇ ਸਾਹਮਣੇ ਘਰ ਵਾਲਿਆਂ ਦੇ ਘਰੇ ਉਹਨਾਂ ਦੇ ਸੌਣ ਦਾ ਅਰੇਂਜਮੈਂਟ ਕੀਤਾ ਤੇ ਮੇਰਾ ਘਰ ਵਾਲਾ ਮੈਨੂੰ ਕਹਿੰਦਾ, ਮੈਂ ਵੀ ਉੱਥੇ ਹੀ ਪਊਂਗਾ। ਰਾਤ ਨੂੰ ਮੇਰੇ ਘਰ ਵਾਲੇ ਨੇ ਮੈਨੂੰ ਫੋਨ ਕੀਤਾ ਕਿ ਸਾਨੂੰ ਦੁੱਧ ਤਾਂ ਫੜਾ ਜਾ। ਜਦੋਂ ਮੈਂ ਉਹਨਾਂ ਨੂੰ ਦੁੱਧ ਫੜਾਉਣ ਗਈ ਤਾਂ ਉਹ ਆਪਣੇ ਦੋਸਤਾਂ ਨਾਲ ਉੱਥੇ ਹੀ ਪਿਆ ਸੀ। ਉਦੋਂ ਵੀ ਉਹ ਮੁੰਡਾ ਮੇਰੇ ਵੱਲ ਬੜਾ ਹੋਰ ਤਰ੍ਹਾਂ ਵੇਖ ਰਿਹਾ ਸੀ। ਮੈਂ ਜਲਦੀ ਜਲਦੀ ਦੁੱਧ ਫੜਾ ਕੇ ਆਪਣਾ ਵਾਪਸ ਆ ਗਈ। ਅਗਲੇ ਦਿਨ ਵਿਆਹ ਸੀ। ਵਿਆਹ ਬਹੁਤ ਵਧੀਆ ਹੋ ਗਿਆ ਸੀ। ਮੇਰੀ ਭਾਬੀ ਬਹੁਤ ਸੋਹਣੀ ਸੀ। ਮੈਂ ਵਿਆਹ ਤੋਂ ਦੋ ਤਿੰਨ ਦਿਨ ਮਗਰੋਂ ਆਪਣੇ ਘਰ ਜਾਣਾ ਸੀ, ਪਰ ਮੇਰਾ ਘਰ ਵਾਲਾ ਵਿਆਹ ਤੋਂ ਅਗਲੇ ਦਿਨ ਆਪਣੇ ਦੋਸਤਾਂ ਨਾਲ ਪਿੰਡ ਚਲਾ ਗਿਆ ਸੀ। ਮੈਂ ਬੱਚਿਆਂ ਨੂੰ ਦੋ ਛੁੱਟੀਆਂ ਕਰਵਾ ਲਈਆਂ ਸੀ ਕਿਉਂਕਿ ਮੈਂ ਫੇਰਾ ਪਵਾ ਕੇ ਹੀ ਜਾਣਾ ਸੀ। ਮੈਂ ਵਿਆਹ ਤੋਂ ਦੋ ਦਿਨ ਬਾਅਦ ਵਾਪਸ ਚਲੀ ਗਈ ਸੀ। ਇੱਕ ਦਿਨ ਮੇਰੇ ਬੱਚੇ ਸਕੂਲ ਤੋਂ ਅਜੇ ਤੱਕ ਵਾਪਸ ਨਹੀਂ ਆਏ ਸੀ। ਮੇਰਾ ਘਰ ਵਾਲਾ ਸ਼ਹਿਰ ਗਿਆ ਹੋਇਆ ਸੀ।
ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਬੱਚਿਆਂ ਨੂੰ ਲੈ ਕੇ ਆਉਣਾ ਸੀ, ਬੱਚੇ ਬੱਸ ਸਟੈਂਡ 'ਤੇ ਉਤਰਨਗੇ। ਮੇਰਾ ਘਰ ਵਾਲਾ ਕਹਿਣ ਲੱਗਾ, ਮੈਂ ਆਪਣੇ ਕਿਸੇ ਦੋਸਤ ਨੂੰ ਕਹਿਣਾ, ਉਹ ਛੱਡ ਜੂਗਾ। ਜਦੋਂ ਬਾਹਰ ਦਰਵਾਜ਼ੇ ਵਿੱਚ ਕਿਸੇ ਦਾ ਮੋਟਰਸਾਈਕਲ ਆਇਆ ਤੇ ਜਦੋਂ ਮੈਂ ਵੇਖਣ ਗਈ ਤਾਂ ਉਹ ਉਹੀ ਮੁੰਡਾ ਸੀ ਜੋ ਵਿਆਹ ਵਿੱਚ ਮੈਨੂੰ ਬੜਾ ਅਜੀਬ ਤਰੀਕੇ ਨਾਲ ਵੇਖ ਰਿਹਾ ਸੀ। ਮੈਨੂੰ ਉਹਨੇ ਬੁਲਾਇਆ ਤੇ ਮੈਂ ਥੋੜ੍ਹਾ ਜਿਹਾ ਹੀ ਬੋਲੀ। ਮੈਨੂੰ ਕਹਿਣ ਲੱਗਿਆ, ਭਾਬੀ ਜੀ ਕੀ ਹਾਲ ਚਾਲ ਆ? ਮੈਂ ਕਿਹਾ ਠੀਕ ਆ। ਇੰਨੀ ਗੱਲ ਕਹਿ ਕੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਚਲੀ ਗਈ। ਉਹ ਮੇਰੇ ਪਿੱਛੇ ਹੀ ਅੰਦਰ ਆ ਗਿਆ। ਮੈਨੂੰ ਕਹਿਣ ਲੱਗਾ ਕਿ ਵੀਰਾ ਘਰ ਨਹੀਂ ਸੀ, ਇਸ ਕਰਕੇ ਉਹਨੇ ਮੈਨੂੰ ਫੋਨ ਕਰ ਦਿੱਤਾ ਸੀ। ਮੈਂ ਕਿਹਾ ਹਾਂਜੀ, ਉਹਨਾਂ ਨੇ ਮੈਨੂੰ ਦੱਸ ਦਿੱਤਾ ਸੀ। ਫਿਰ ਮੈਨੂੰ ਅੰਦਰ ਆਏ ਤੋਂ ਚਾਹ ਦਾ ਪੁੱਛਣਾ ਪਿਆ। ਮੈਂ ਕਿਹਾ ਚਾਹ ਬਣਾਵਾਂ? ਕਹਿਣ ਲੱਗਿਆ, ਮੂਡ ਤਾਂ ਨਹੀਂ ਸੀ, ਪਰ ਜੇ ਤੁਸੀਂ ਇੰਨੇ ਪਿਆਰ ਨਾਲ ਪੁੱਛ ਰਹੇ ਹੋ ਤਾਂ ਬਣਾ ਲਵੋ। ਮੈਂ ਤਾਂ ਆਪਣੇ ਦਿਲ ਵਿੱਚ ਸੋਚ ਰਹੀ ਸੀ ਕਿ ਇਹ ਕੀ ਮੁਸੀਬਤ ਗਲ ਪਾ ਲਈ, ਇਹ ਤਾਂ ਸੱਚੀ ਚਾਹ ਪੀਣ ਲਈ ਬੈਠ ਗਿਆ, ਕਿਉਂਕਿ ਮੈਂ ਤਾਂ ਵੈਸੇ ਹੀ ਸੁਲਾ ਮਾਰੀ ਸੀ, ਪਰ ਉਹ ਤਾਂ ਸੱਚੀ ਹੀ ਬੈਠ ਗਿਆ। ਫਿਰ ਮੈਨੂੰ ਚਾਹ ਬਣਾਉਣੀ ਪਈ, ਪਰ ਮੈਂ ਉਹਦੇ ਕੋਲੋਂ ਬੜਾ ਡਰ ਰਹੀ ਸੀ। ਉਹ ਬਾਹਰ ਬੈਠ ਕੇ ਵੀ ਰਸੋਈ ਵੱਲ ਹੀ ਵੇਖ ਰਿਹਾ ਸੀ, ਕਿਉਂਕਿ ਮੈਂ ਵਿੰਡੋ 'ਚ ਖੜ੍ਹੀ ਸੀ ਤੇ ਵਿੰਡੋ 'ਚੋਂ ਉਹਨੂੰ ਮੇਰੀ ਸ਼ਕਲ ਦਿਖ ਰਹੀ ਸੀ। ਉਹ ਮੇਰੇ ਵੱਲ ਹੀ ਵੇਖ ਰਿਹਾ ਸੀ। ਉਸ ਦਿਨ ਤਾਂ ਮੈਨੂੰ ਲੱਗ ਰਿਹਾ ਸੀ ਕਿ ਚੱਲ ਉਹ ਸ਼ਰਾਬੀ ਆ ਤਾਂ ਵੇਖ ਰਿਹਾ ਸੀ, ਪਰ ਅੱਜ ਤਾਂ ਉਹਨੇ ਸ਼ਰਾਬ ਵੀ ਨਹੀਂ ਪੀਤੀ ਸੀ। ਅੱਜ ਵੀ ਉਹ ਮੇਰੇ ਵੱਲ ਉਸੇ ਤਰ੍ਹਾਂ ਵੇਖ ਰਿਹਾ ਸੀ। ਮੈਂ ਉਹਨੂੰ ਇਗਨੋਰ ਕਰਦੀ ਰਹੀ, ਪਰ ਉਹ ਹਰ ਵਾਰ ਮੇਰੇ ਵੱਲ ਵੇਖਦਾ ਰਿਹਾ। ਜਦੋਂ ਉਹਨੂੰ ਮੈਂ ਚਾਹ ਦੇਣ ਲਈ ਗਈ ਤਾਂ ਉਹਨੇ ਮੇਰੇ ਹੱਥ ਨਾਲ ਹੱਥ ਲਾ ਦਿੱਤਾ। ਮੈਂ ਜਲਦੀ-ਜਲਦੀ ਆਪਣਾ ਹੱਥ ਪਿੱਛੇ ਕਰ ਲਿਆ। ਉਹ ਮੈਨੂੰ ਕਹਿਣ ਲੱਗਾ, ਭਾਬੀ ਕੀ ਹੋਇਆ, ਡਰਦੇ ਕਿਉਂ ਹੋ? ਮੈਂ ਕਿਹੜਾ ਤੁਹਾਨੂੰ ਮੂੰਹ 'ਚ ਪਾਉਣ ਲੱਗਿਆ। ਜਿਵੇਂ ਉਹਨੂੰ ਕਿਸੇ ਦਾ ਕੋਈ ਡਰ ਹੀ ਨਹੀਂ ਸੀ, ਇਸ ਤਰ੍ਹਾਂ ਉਹ ਮੇਰੇ ਨਾਲ ਗੱਲਾਂ ਕਰ ਰਿਹਾ ਸੀ। ਮੈਨੂੰ ਬੜਾ ਗੁੱਸਾ ਆ ਰਿਹਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਵੀ ਆਪਣੀ ਚਾਹ ਲੈ ਆਓ, ਇੱਥੇ ਬੈਠ ਕੇ ਪੀ ਲਵੋ। ਮੈਂ ਕਿਹਾ ਨਹੀਂ ਨਹੀਂ, ਮੈਂ ਨਹੀਂ ਪੀਣੀ, ਮੈਂ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਦੇਣਾ ਆ। ਉਹ ਕਹਿਣ ਲੱਗਿਆ, ਚਲੋ ਤੁਹਾਡੀ ਮਰਜ਼ੀ ਆ। ਫਿਰ ਮੈਂ ਅੰਦਰ ਜਾ ਕੇ ਆਪਣੇ ਬੱਚਿਆਂ ਦੀ ਯੂਨੀਫਾਰਮ ਚੇਂਜ ਕਰਨ ਲੱਗੀ। ਫਿਰ ਉਹ ਕਦੋਂ ਉੱਥੋਂ ਉੱਠ ਕੇ ਚਲਾ ਗਿਆ ਮੈਨੂੰ ਨਹੀਂ ਪਤਾ ਲੱਗਾ। ਜਦੋਂ ਮੈਂ ਬਾਹਰ ਆਈ ਤਾਂ ਉਹ ਉੱਥੇ ਨਹੀਂ ਸੀ। ਜਦੋਂ ਮੈਂ ਚਾਹ ਵਾਲਾ ਕੱਪ ਚੁੱਕਣ ਲੱਗੀ ਤਾਂ ਮੈਂ ਵੇਖਿਆ ਕੱਪ 'ਚ ਚਾਹ ਉੱਦਾਂ ਹੀ ਪਈ ਸੀ। ਮੈਨੂੰ ਲੱਗਦਾ ਸੀ ਉਹ ਮੇਰੀ ਗੱਲ ਦਾ ਗੁੱਸਾ ਕਰ ਗਿਆ, ਇਸ ਕਰਕੇ ਉਹ ਇੱਥੋਂ ਉੱਠ ਕੇ ਚਲਾ ਗਿਆ। ਪਰ ਮੈਂ ਤਾਂ ਉਹਨੂੰ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਮੈਂ ਤਾਂ ਸਿਰਫ ਇੰਨੀ ਗੱਲ ਕਹੀ ਸੀ ਕਿ ਮੈਂ ਚਾਹ ਨਹੀਂ ਪੀਣੀ। ਮੈਂ ਤਾਂ ਹੁਣ ਦਿਲ ਵਿੱਚ ਬੜਾ ਡਰ ਰਹੀ ਸੀ ਕਿ ਕਿਤੇ ਉਹ ਮੇਰੇ ਘਰ ਵਾਲੇ ਨੂੰ ਲਾਂਭਾ ਨਾ ਦੇ ਦੇਵੇ। ਮੈਂ ਸੋਚਦੀ ਸੀ ਕਿ ਚੱਲ ਫਿਰ ਮੈਂ ਵੀ ਆਪਣੇ ਘਰ ਵਾਲੇ ਨੂੰ ਦੱਸ ਦੂੰਗੀ ਕਿ ਉਹ ਮੇਰੇ ਵੱਲ ਇਸ ਤਰ੍ਹਾਂ ਵੇਖ ਰਿਹਾ ਸੀ। ਪਰ ਮੇਰੇ ਘਰ ਵਾਲੇ ਦਾ ਸੁਭਾਅ ਬੜਾ ਗਰਮ ਸੀ, ਇਸ ਕਰਕੇ ਮੈਂ ਇਹ ਗੱਲ ਉਹਨੂੰ ਵੀ ਨਹੀਂ ਦੱਸ ਸਕਦੀ ਸੀ। ਪਰ ਮੈਨੂੰ ਇਸ ਗੱਲ ਦੀ ਟੈਨਸ਼ਨ ਸੀ ਕਿ ਕਿਤੇ ਉਹ ਮੇਰੀ ਸ਼ਿਕਾਇਤ ਮੇਰੇ ਘਰ ਵਾਲੇ ਨੂੰ ਨਾ ਕਰ ਦੇਵੇ। ਜਦੋਂ ਰਾਤ ਨੂੰ ਮੇਰਾ ਘਰ ਵਾਲਾ ਆਇਆ ਤਾਂ ਮੈਂ ਉਹਦੇ ਨਾਲ ਗੱਲਾਂ ਕਰਨ ਲੱਗੀ ਕਿ ਇਹ ਮੁੰਡਾ ਪਹਿਲਾਂ ਕਦੇ ਜ਼ਿਆਦਾ ਨਹੀਂ ਮੈਂ ਵੇਖਿਆ। ਉਹ ਕਹਿਣ ਲੱਗਾ ਕਿ ਸਭ ਤੋਂ ਪਹਿਲਾਂ ਇਹ ਮੁੰਡਾ ਹੀ ਮੇਰਾ ਦੋਸਤ ਬਣਿਆ ਸੀ। ਬੇਸ਼ੱਕ ਇਹ ਉਮਰ 'ਚ ਮੇਰੇ ਨਾਲੋਂ ਛੋਟਾ ਆ, ਪਰ ਇਹਦੇ ਘਰਦਿਆਂ ਨੇ ਮੇਰਾ ਬੜਾ ਸਾਥ ਦਿੱਤਾ, ਇਸ ਕਰਕੇ ਸਾਡੀ ਆਉਣੀ ਜਾਣੀ ਬੜੀ ਹੋ ਗਈ ਆ।
ਇਹਨਾਂ ਦੇ ਮੇਰੇ ਤੇ ਬੜੇ ਅਹਿਸਾਨ ਨੇ, ਇਹਦੇ ਪਿਓ ਨੇ ਮੇਰੀ ਬੜੀ ਮਦਦ ਕੀਤੀ ਆ, ਜਦੋਂ ਔਖਾ ਟਾਈਮ ਸੀ ਤਾਂ ਇਹਨਾਂ ਨੇ ਮੇਰਾ ਸਾਥ ਦਿੱਤਾ ਸੀ। ਇਸ ਕਰਕੇ ਇਹ ਮੁੰਡੇ ਦਾ ਮੈਂ ਕਹਿਣਾ ਕਦੇ ਨਹੀਂ ਮੋੜਿਆ। ਇਹ ਮੁੰਡਾ ਵੀ ਬੜਾ ਚੰਗਾ ਆ ਵਿਚਾਰਾ, ਮੇਰੇ ਇੱਕ ਵਾਰ ਕਹਿਣ ਤੇ ਹੀ ਆਖੇ ਲੱਗ ਜਾਂਦਾ ਆ। ਉਹਦੀਆਂ ਗੱਲਾਂ ਸੁਣ ਕੇ ਜਿਵੇਂ ਮੇਰਾ ਮਨ ਹੀ ਬਦਲ ਗਿਆ। ਜਿਵੇਂ ਮੈਂ ਉਹਨੂੰ ਦੱਸਣ ਦੀ ਸੋਚ ਰਹੀ ਸੀ ਕਿ ਚੱਲ ਇਹਨਾਂ ਨੂੰ ਦੱਸਦੀ ਹਾਂ ਕਿ ਉਹ ਇਸ ਤਰ੍ਹਾਂ ਮੇਰੇ ਵੱਲ ਵੇਖਦਾ, ਪਰ ਮੈਂ ਚੁੱਪ ਹੀ ਹੋ ਗਈ ਕਿਉਂਕਿ ਜੋ ਗੱਲਾਂ ਉਹਨੇ ਦੱਸੀਆਂ ਮੈਨੂੰ ਲੱਗਾ ਕਿ ਮੈਨੂੰ ਹੀ ਗਲਤਫਹਿਮੀ ਹੋਈ ਹੋਣੀ ਆ। ਮੈਨੂੰ ਕਿਹੜਾ ਉਹਨੇ ਕੁਝ ਗਲਤ ਬੋਲਿਆ। ਹੁਣ ਉਹ ਮੁੰਡਾ ਸਾਡੇ ਘਰ ਕਈ ਵਾਰ ਦਿਨ ਵੇਲੇ ਆ ਜਾਂਦਾ ਸੀ। ਮੈਂ ਇਹ ਗੱਲ ਨੋਟ ਕੀਤੀ ਸੀ ਕਿ ਜਦੋਂ ਮੇਰਾ ਘਰ ਵਾਲਾ ਘਰ ਨਹੀਂ ਹੁੰਦਾ ਸੀ, ਉਹ ਜ਼ਿਆਦਾਤਰ ਗੇੜੇ ਮਾਰਦਾ ਸੀ, ਜਦ ਕਿ ਉਹਨੂੰ ਪਤਾ ਹੁੰਦਾ ਸੀ ਕਿ ਉਸ ਟਾਈਮ ਉਹ ਖੇਤ ਹੁੰਦਾ, ਫਿਰ ਵੀ ਉਹ ਪੁੱਛ ਲੈਂਦਾ ਸੀ ਕਿ ਭਾਬੀ ਮੈਂ ਉਹਨੂੰ ਮਿਲਣ ਆਇਆ ਸੀ। ਮੈਂ ਉਹਨੂੰ ਕਹਿ ਦਿੰਦੀ ਸੀ ਕਿ ਉਹ ਤਾਂ ਖੇਤ ਗਏ ਹੋਏ ਆ, ਤੁਸੀਂ ਫੇਰ ਆ ਜਿਓ। ਇੱਕ ਦਿਨ ਉਹ ਮੁੰਡਾ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਿਹਾ ਹਾਂਜੀ ਦੱਸੋ। ਉਹ ਮੈਨੂੰ ਕਹਿਣ ਲੱਗਾ, ਜੋ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਉਹਨੂੰ ਸੁਣ ਕੇ ਪਤਾ ਨਹੀਂ ਤੁਸੀਂ ਮੇਰੇ ਬਾਰੇ ਕੀ ਸੋਚੋਗੇ, ਪਰ ਮੈਂ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸਣ ਲੱਗਿਆ। ਮੈਂ ਤੁਹਾਨੂੰ ਬੜਾ ਪਸੰਦ ਕਰਨ ਲੱਗ ਪਿਆ। ਮੇਰਾ ਤੁਹਾਡੇ ਬਿਨਾਂ ਗੁਜ਼ਾਰਾ ਨਹੀਂ, ਇਸ ਕਰਕੇ ਮੈਂ ਰੋਜ਼-ਰੋਜ਼ ਤੁਹਾਡੇ ਘਰ ਗੇੜੇ ਮਾਰਦਾ ਰਹਿਣਾ। ਬਸ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਚਾਹੁੰਦਾ, ਤੁਹਾਡੇ ਕੋਲੋਂ ਦੋ ਬੋਲ ਪਿਆਰ ਦੇ ਚਾਹੁੰਦਾ। ਮੈਂ ਤਾਂ ਉਹਦੀ ਗੱਲ ਸੁਣ ਕੇ ਹੈਰਾਨ ਹੀ ਰਹਿ ਗਈ ਕਿ ਉਹਨੂੰ ਜਿਵੇਂ ਕਿਸੇ ਦਾ ਡਰ ਹੀ ਨਾ ਹੋਵੇ, ਇਸ ਤਰ੍ਹਾਂ ਉਹਨੇ ਮੈਨੂੰ ਪ੍ਰਪੋਜ਼ ਕਰ ਦਿੱਤਾ। ਮੈਂ ਦੋ ਬੱਚਿਆਂ ਦੀ ਮਾਂ ਤੇ ਉਹ ਕੁਆਰਾ ਮੁੰਡਾ। ਮੈਂ ਕਿਹਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਦਾਂ ਦੀਆਂ ਗੱਲਾਂ ਕਰਦੇ? ਉਹ ਕਹਿਣ ਲੱਗਾ, ਬਸ ਮੈਨੂੰ ਪਿਆਰ ਹੋ ਗਿਆ, ਮੇਰੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਮੈਨੂੰ ਪਿਆਰ ਦੀ ਕਮੀ ਆ, ਮੇਰੀ ਉਹ ਕਮੀ ਤੁਸੀਂ ਪੂਰੀ ਕਰ ਦਿਓ। ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਤੇ ਮੈਂ ਉੱਠ ਕੇ ਅੰਦਰ ਚਲੀ ਗਈ। ਉਹ ਇੰਨਾ ਬੇਸ਼ਰਮ ਸੀ ਕਿ ਮੇਰੇ ਪਿੱਛੇ ਉੱਠ ਕੇ ਅੰਦਰ ਆ ਗਿਆ। ਉਹਨੇ ਮੇਰਾ ਹੱਥ ਫੜ ਲਿਆ। ਮੈਂ ਉਹਨੂੰ ਬੜਾ ਰੋਕਿਆ ਕਿ ਮੇਰੇ ਕੋਲੋਂ ਸਾਈਡ ਤੇ ਹੋ ਜਾ, ਨਹੀਂ ਤਾਂ ਮੈਂ ਰੌਲਾ ਪਾ ਦੂੰਗੀ, ਨਾਲੇ ਮੇਰੇ ਦਿਓਰ ਦਾ ਘਰ ਨੇੜੇ ਹੀ ਆ, ਜੇ ਰੌਲਾ ਪੈ ਗਿਆ ਤਾਂ ਸਭ ਨੂੰ ਪਤਾ ਲੱਗ ਜਾਣਾ, ਮੇਰੀ ਐਵੇਂ ਬਦਨਾਮੀ ਹੋ ਜਾਣੀ ਆ, ਤੂੰ ਇੱਥੋਂ ਚਲਾ ਜਾ। ਪਰ ਉਹ ਨਾ ਮੰਨਿਆ। ਉਹਨੇ ਮੈਨੂੰ ਫੜ ਕੇ ਆਪਣੇ ਸੀਨੇ ਨਾਲ ਲਗਾ ਲਿਆ। ਮੈਨੂੰ ਕਹਿਣ ਲੱਗਾ, ਵੇਖ ਮੇਰਾ ਦਿਲ ਕਿੰਨਾ ਧੜਕਦਾ ਆ। ਉਸ ਟਾਈਮ ਸਾਡੇ ਘਰ ਵਿੱਚ ਮੇਰੇ ਬੱਚੇ ਵੀ ਨਹੀਂ ਸੀ। ਜਦੋਂ ਉਹਨੇ ਮੈਨੂੰ ਆਪਣੇ ਸੀਨੇ ਲਾਇਆ ਤਾਂ ਮੈਨੂੰ ਹੋਰ ਤਰ੍ਹਾਂ ਮਹਿਸੂਸ ਹੋ ਰਿਹਾ ਸੀ। ਉਹਨੇ ਜ਼ਬਰਦਸਤੀ ਮੇਰੀ ਗਰਦਨ ਨੂੰ ਮਲਿਆ। ਹੌਲੀ ਹੌਲੀ ਉਹ ਮੇਰੇ ਨਾਲ ਲੱਗ ਗਿਆ। ਉਹ ਮੈਨੂੰ ਇੱਦਾਂ ਕਰਨ ਲੱਗਾ ਕਿ ਮੈਨੂੰ ਅੰਦਰੋਂ ਫੀਲਿੰਗ ਜਿਹੀ ਆਉਣ ਲੱਗ ਪਈ। ਮੈਂ ਉਹਦੇ ਕੋਲੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਮੇਰੇ ਨਾਲ ਇੱਦਾਂ ਪਿਆਰ ਕਰਨ ਲੱਗਾ ਕਿ ਮੈਂ ਆਪਣੇ ਆਪ ਨੂੰ ਰੋਕਣ 'ਚ ਨਾਕਾਮ ਹੋ ਗਈ। ਕੋਈ ਬੇਗਾਨਾ ਮੁੰਡਾ ਮੈਨੂੰ ਟੱਚ ਕਰੀ ਜਾ ਰਿਹਾ ਸੀ ਤੇ ਮੇਰੇ ਕੋਲੋਂ ਉਹਨੂੰ ਰੋਕਿਆ ਨਹੀਂ ਜਾ ਰਿਹਾ ਸੀ, ਜਦ ਕਿ ਇਸ ਵਿੱਚ ਮੇਰੀ ਰਜ਼ਾਮੰਦੀ ਨਹੀਂ ਸੀ, ਪਰ ਫਿਰ ਵੀ ਮੈਂ ਉਸ ਪਲ ਦੇ ਨਜ਼ਾਰੇ ਲੈਣ ਲੱਗੀ। ਉਹ ਮੁੰਡਾ ਜਵਾਨ ਸੀ, ਮੇਰੇ ਨਾਲੋਂ ਘੱਟੋ ਘੱਟ ਚਾਰ ਪੰਜ ਸਾਲ ਛੋਟਾ ਸੀ, ਪਰ ਉਹਦੇ ਪਿਆਰ ਨੇ ਤਾਂ ਮੈਨੂੰ ਵੱਖਰੀ ਜਿਹੀ ਦੁਨੀਆ ਵਿਖਾ ਦਿੱਤੀ। ਇਹ ਸਭ ਘੱਟੋ ਘੱਟ ਵੀਹ ਪੱਚੀ ਮਿੰਟ ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਮੈਂ ਉਹਨੂੰ ਆਪਣੇ ਨਾਲੋਂ ਵੱਖ ਕਰ ਦਿੱਤਾ। ਮੈਂ ਉਹਨੂੰ ਸਾਈਡ 'ਤੇ ਧੱਕਾ ਮਾਰ ਦਿੱਤਾ। ਉਹ ਕਹਿਣ ਲੱਗਾ, ਹੁਣ ਕੀ ਹੋਇਆ? ਮੈਂ ਕਿਹਾ, ਇਹ ਸਭ ਨਹੀਂ ਹੋਣਾ ਚਾਹੀਦਾ। ਉਹਨੇ ਫਿਰ ਮੈਨੂੰ ਘੁੱਟ ਕੇ ਆਪਣੇ ਨਾਲ ਲਗਾ ਲਿਆ।
ਉਹ ਮੈਨੂੰ ਕਹਿਣ ਲੱਗਾ, ਇੱਕ ਵਾਰ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖ, ਤੇਰੇ ਲਈ ਕਿੰਨਾ ਪਿਆਰ ਲਈ ਫਿਰਦਾ। ਤੈਨੂੰ ਤਾਂ ਲੱਗਦਾ ਹੋਣਾ ਕਿ ਮੁੰਡਾ ਪਤਾ ਨਹੀਂ ਇਹ ਸਭ ਦਾ ਭੁੱਖਾ ਆ। ਮੈਂ ਕਿਹਾ, ਪਰ ਮੈਂ ਵਿਆਹੀ ਹੋਈ ਆਂ। ਉਹ ਕਹਿਣ ਲੱਗਾ, ਫਿਰ ਕੀ ਹੋਇਆ, ਮੈਨੂੰ ਦੱਸ ਕੀ ਮੈਂ ਸੋਹਣਾ ਨਹੀਂ ਆ? ਮੈਂ ਕਿਹਾ, ਸੋਹਣਾ ਤਾਂ ਤੂੰ ਹੈਗਾ, ਪਰ ਮੇਰੇ ਲਈ ਇਹ ਸਭ ਠੀਕ ਨਹੀਂ ਆ। ਜੇ ਇਹ ਸਭ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਤਾਂ ਚੰਗਾ ਨਹੀਂ ਹੋਊਗਾ। ਉਹ ਮੁੰਡੇ ਦਾ ਨਾਮ ਗੁਰਮੀਤ ਸੀ। ਗੁਰਮੀਤ ਮੈਨੂੰ ਕਹਿਣ ਲੱਗਾ, ਤੂੰ ਟੈਨਸ਼ਨ ਨਾ ਲੈ, ਕੁਝ ਨਹੀਂ ਹੁੰਦਾ। ਮੈਂ ਉਹਨੂੰ ਕਿਹਾ ਕਿ ਜਲਦੀ ਜਲਦੀ ਚਲਾ ਜਾ, ਮੇਰਾ ਘਰ ਵਾਲਾ ਆਉਣ ਵਾਲਾ। ਫਿਰ ਗੁਰਮੀਤ ਮੇਰੇ ਘਰੋਂ ਚਲਾ ਗਿਆ ਤੇ ਮੈਨੂੰ ਆਪਣਾ ਨੰਬਰ ਵੀ ਦੇ ਗਿਆ। ਮੈਂ ਆਪਣੇ ਆਪ 'ਚ ਬੜੀ ਸ਼ਰਮ ਮਹਿਸੂਸ ਕਰ ਰਹੀ ਸੀ ਕਿ ਇਹ ਮੈਂ ਕੀ ਕਰ ਬੈਠੀ। ਮੈਂ ਨਾ ਚਾਹੁੰਦੇ ਹੋਏ ਵੀ ਬੇਗਾਨੇ ਬੰਦੇ ਨੂੰ ਆਪਣਾ ਬਣਾ ਬੈਠੀ। ਪਤਾ ਨਹੀਂ ਉਸ ਦਿਨ ਤੋਂ ਬਾਅਦ ਉਸ ਆਦਮੀ ਨੇ ਮੇਰੇ 'ਤੇ ਕੀ ਜਾਦੂ ਕਰ ਦਿੱਤਾ, ਮੈਨੂੰ ਉਹਦੇ ਨਾਲ ਕਾਫੀ ਲਗਾਵ ਹੋ ਗਿਆ। ਮੈਂ ਹੁਣ ਉਹਦੇ ਨਾਲ ਫੋਨ 'ਤੇ ਵੀ ਗੱਲਾਂ ਕਰਦੀ ਰਹਿੰਦੀ ਸੀ। ਇੱਦਾਂ ਲੱਗਦਾ ਸੀ ਜਿਵੇਂ ਉਹਦੇ ਨਾਲ ਮੇਰਾ ਰਿਸ਼ਤਾ ਪਹਿਲਾਂ ਤੋਂ ਹੀ ਹੋਵੇ। ਉਹ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਉਹ ਮੇਰੇ ਘਰ ਵਾਲੇ ਦੇ ਸਾਹਮਣੇ ਵੀ ਆ ਜਾਂਦਾ ਸੀ, ਕਿਉਂਕਿ ਮੇਰਾ ਘਰ ਵਾਲਾ ਉਹਦੇ 'ਤੇ ਬੜਾ ਯਕੀਨ ਕਰਦਾ ਸੀ। ਇੱਕ ਦਿਨ ਮੈਂ ਉਹਨੂੰ ਕਿਹਾ ਕਿ ਜੇ ਮੇਰੇ ਘਰ ਵਾਲੇ ਨੂੰ ਆਪਣੀ ਗੱਲ ਬਾਰੇ ਪਤਾ ਲੱਗ ਗਿਆ ਤਾਂ ਕੀ ਹੋਊਗਾ? ਉਹ ਮੈਨੂੰ ਕਹਿਣ ਲੱਗਾ ਕਿ ਮੈਂ ਕਦੇ ਕਿਸੇ ਕੋਲ ਆਪਣੇ ਬਾਰੇ ਗੱਲ ਨਹੀਂ ਕੀਤੀ ਤੇ ਨਾ ਤੂੰ ਕੀਤੀ, ਫਿਰ ਕਿਹਨੇ ਦੱਸਣਾ ਆ? ਪਤਾ ਨਹੀਂ ਮੈਨੂੰ ਵੀ ਉਸ ਮੁੰਡੇ ਦਾ ਚਸਕਾ ਜਿਹਾ ਪੈ ਗਿਆ ਸੀ। ਉਹ ਉਮਰ 'ਚ ਛੋਟਾ ਸੀ ਪਰ ਉਹਦੇ 'ਚ ਜੋਸ਼ ਪੂਰਾ ਸੀ, ਇਸ ਕਰਕੇ ਮੈਨੂੰ ਉਹਨੂੰ ਮਿਲਣ ਦਾ ਦਿਲ ਕਰਦਾ ਰਹਿੰਦਾ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗਦਾ ਸੀ। ਕਦੇ-ਕਦੇ ਮੈਂ ਆਪਣੇ ਘਰ ਵਾਲੇ ਦੇ ਮੂੰਹ ਵੱਲ ਵੇਖ ਕੇ ਬੜਾ ਹੋਰ ਤਰ੍ਹਾਂ ਫੀਲ ਕਰਦੀ ਸੀ ਕਿ ਇਹ ਮੈਨੂੰ ਕਿੰਨਾ ਪਿਆਰ ਕਰਦਾ, ਪਰ ਮੈਂ ਇਹਦੇ ਨਾਲ ਧੋਖਾ ਕਰੀ ਜਾਂਦੀ ਹਾਂ। ਇੱਕ ਦਿਨ ਮੇਰੇ ਘਰ ਵਾਲੇ ਨੇ ਮੈਨੂੰ ਫੋਨ 'ਤੇ ਗੱਲਾਂ ਕਰਦੇ ਹੋਏ ਨੂੰ ਸੁਣ ਲਿਆ। ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਉਹਨੇ ਮੇਰੀਆਂ ਗੱਲਾਂ ਸੁਣ ਲਈਆਂ ਨੇ, ਉਹ ਦਰਵਾਜ਼ੇ ਦੇ ਬਾਹਰ ਖੜ੍ਹਾ ਮੇਰੀਆਂ ਗੱਲਾਂ ਸੁਣ ਰਿਹਾ ਸੀ। ਮੈਂ ਜਲਦੀ-ਜਲਦੀ ਆਪਣਾ ਫੋਨ ਲੁਕੋ ਦਿੱਤਾ। ਅੰਦਰ ਆ ਕੇ ਉਹ ਮੈਨੂੰ ਪੁੱਛਣ ਲੱਗਾ ਕਿ ਇਹ ਮੁੰਡਾ ਕੌਣ ਸੀ? ਮੈਂ ਬਥੇਰੇ ਬਹਾਨੇ ਲਾ ਰਹੀ ਸੀ, ਪਰ ਉਹਨੂੰ ਪਤਾ ਲੱਗ ਗਿਆ ਸੀ ਕਿ ਮੈਂ ਕਿਸੇ ਮੁੰਡੇ ਨਾਲ ਗੱਲਾਂ ਕਰ ਰਹੀ ਸੀ। ਉਹਨੇ ਮੇਰੇ ਚਪੇੜ ਮਾਰੀ ਤੇ ਮੈਨੂੰ ਪੁੱਛਣ ਲੱਗਾ ਕਿ ਦੱਸ ਕੌਣ ਆ? ਮੈਂ ਮੁੱਕਰ ਗਈ ਕਿ ਮੈਂ ਤਾਂ ਫੋਨ 'ਤੇ ਗੱਲ ਹੀ ਨਹੀਂ ਕਰ ਰਹੀ ਸੀ, ਕਿਉਂਕਿ ਮੈਂ ਆਪਣਾ ਫੋਨ ਲੁਕੋ ਦਿੱਤਾ ਸੀ। ਉਹ ਮੇਰੇ ਕੋਲੋਂ ਵਾਰ-ਵਾਰ ਮੇਰਾ ਫੋਨ ਮੰਗ ਰਿਹਾ ਸੀ, ਕਿਉਂਕਿ ਜੇ ਮੈਂ ਉਹਨੂੰ ਆਪਣਾ ਫੋਨ ਫੜਾ ਦਿੰਦੀ ਤਾਂ ਉਹਨੇ ਨੰਬਰ ਕੱਢ ਲੈਣਾ ਸੀ ਤੇ ਉਹਨੂੰ ਸਾਫ਼-ਸਾਫ਼ ਪਤਾ ਲੱਗ ਜਾਣਾ ਸੀ ਕਿ ਮੇਰਾ ਰਿਲੇਸ਼ਨ ਗੁਰਮੀਤ ਨਾਲ ਆ ਤੇ ਫਿਰ ਉਹਨਾਂ ਦੋਵਾਂ 'ਚ ਲੜਾਈ ਪੈ ਜਾਣੀ ਸੀ। ਇਸ ਕਰਕੇ ਮੈਂ ਆਪਣਾ ਫੋਨ ਹੀ ਲੁਕੋ ਦਿੱਤਾ। ਮੈਂ ਕੁੱਟ ਤਾਂ ਬੜੀ ਖਾਧੀ। ਉਹ ਮੈਨੂੰ ਵਾਰ-ਵਾਰ ਪੁੱਛ ਰਿਹਾ ਸੀ ਕਿ ਫੋਨ ਦੱਸ ਕਿੱਥੇ ਆ। ਮੈਂ ਫੋਨ ਉੱਪਰ ਸੁੱਟ ਦਿੱਤਾ। ਉਹਨੇ ਸਾਰੇ ਕਿਤੇ ਫੋਨ ਨੂੰ ਲੱਭਿਆ, ਪਰ ਉਹਨੂੰ ਫੋਨ ਕਿਤੇ ਨਹੀਂ ਲੱਭਿਆ। ਉਹਨੇ ਮੇਰੇ ਬੜੀਆਂ ਚਪੇੜਾਂ ਲਾਈਆਂ ਤੇ ਘਰੋਂ ਬਾਹਰ ਚਲਾ ਗਿਆ। ਮੈਂ ਜਲਦੀ-ਜਲਦੀ ਉੱਪਰੋਂ ਫੋਨ ਚੱਕ ਕੇ ਨੰਬਰ ਡਿਲੀਟ ਕੀਤਾ। ਸ਼ਾਮ ਨੂੰ ਮੈਂ ਵੇਖਿਆ ਮੇਰਾ ਘਰ ਵਾਲਾ ਦਾਰੂ ਪੀ ਕੇ ਆਇਆ, ਜੋ ਕਿ ਬਿਲਕੁਲ ਵੀ ਨਹੀਂ ਪੀਂਦਾ ਸੀ। ਅੱਜ ਉਹਨੇ ਕਾਫੀ ਦਾਰੂ ਪੀਤੀ ਹੋਈ ਸੀ। ਸ਼ਾਇਦ ਉਹਨੂੰ ਮੇਰੇ ਵਾਲੀ ਗੱਲ ਦੀ ਟੈਨਸ਼ਨ ਹੋ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਅੱਜ ਤੋਂ ਬਾਅਦ ਉਹਦੇ ਨਾਲ ਗੱਲ ਕਦੇ ਨਹੀਂ ਕਰੂੰਗੀ। ਮੈਂ ਗੁਰਮੀਤ ਦਾ ਨੰਬਰ ਹੀ ਡਿਲੀਟ ਕਰ ਦਿੱਤਾ ਸੀ ਤੇ ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਤੂੰ ਮੈਨੂੰ ਫੋਨ ਨਾ ਕਰੀਂ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਸਾਡੇ ਘਰ ਲੜਾਈ ਪਵੇ।
ਪਰ ਗੁਰਮੀਤ ਨੇ ਮੇਰਾ ਖਹਿੜਾ ਹੀ ਨਾ ਛੱਡਿਆ। ਉਹ ਮੈਨੂੰ ਪਤਾ ਨਹੀਂ ਪਿਆਰ ਵਾਲੀਆਂ ਗੱਲਾਂ ਕਰਕੇ ਕੀ ਕਰ ਦਿੰਦਾ ਸੀ। ਉਹ ਮੈਨੂੰ ਇਮੋਸ਼ਨਲੀ ਬਲੈਕਮੇਲ ਕਰ ਦਿੰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਪਿਆਰ ਕਰ ਬੈਠਾ, ਹੁਣ ਤੂੰ ਮੇਰਾ ਦਿਲ ਤੋੜ ਰਹੀ ਆ, ਤੈਨੂੰ ਬੜਾ ਪਾਪ ਲੱਗੂਗਾ। ਇੱਦਾਂ ਦੀਆਂ ਗੱਲਾਂ ਕਰ ਕਰਕੇ ਉਹ ਮੇਰੇ ਨਾਲ ਫੇਰ ਗੱਲ ਕਰਨ ਲੱਗ ਜਾਂਦਾ ਸੀ ਤੇ ਮੈਂ ਵੀ ਇਮੋਸ਼ਨਲ ਹੋ ਜਾਂਦੀ ਸੀ। ਮੈਂ ਉਹਨੂੰ ਦਿਨ ਵੇਲੇ ਮਿਲਦੀ ਰਹਿੰਦੀ ਸੀ ਜਦੋਂ ਮੇਰਾ ਘਰ ਵਾਲਾ ਘਰ ਨਹੀਂ ਹੁੰਦਾ ਸੀ। ਮੇਰਾ ਘਰ ਵਾਲਾ ਹੁਣ ਮੈਨੂੰ ਪਹਿਲਾਂ ਵਾਂਗ ਨਹੀਂ ਬੁਲਾਉਂਦਾ ਸੀ। ਉਹ ਰੋਜ਼ ਦਾਰੂ ਪੀਂਦਾ ਸੀ। ਮੈਂ ਉਹਦੇ ਕੋਲ ਬਿਲਕੁਲ ਸੱਚੀ ਹੋ ਗਈ ਸੀ ਕਿ ਮੈਂ ਇੱਦਾਂ ਦੀ ਹੈ ਹੀ ਨਹੀਂ, ਪਰ ਉਹ ਨਹੀਂ ਮੰਨਦਾ ਸੀ ਕਿਉਂਕਿ ਉਹਨੇ ਆਪਣੇ ਕੰਨੀਂ ਮੇਰੀਆਂ ਗੱਲਾਂ ਸੁਣੀਆਂ ਸੀ। ਉਹ ਕਹਿੰਦਾ ਸੀ ਕਿ ਜਿਸ ਦਿਨ ਹੁਣ ਤੈਨੂੰ ਮੈਂ ਫੜਿਆ, ਤੈਨੂੰ ਉਸ ਦਿਨ ਪਤਾ ਲੱਗੂਗਾ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਤੈਨੂੰ ਕਿਸ ਚੀਜ਼ ਦੀ ਕਮੀ ਸੀ ਜੋ ਤੂੰ ਕਿਸੇ ਪਰਾਏ ਮਰਦ ਨਾਲ ਗੱਲਾਂ ਕਰਦੀ ਆ? ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਇੱਕ ਵਾਰ ਵੀ ਆਪਣੇ ਬੱਚਿਆਂ ਬਾਰੇ ਨਹੀਂ ਸੋਚਦੀ। ਮੈਂ ਚਾਹਾਂ ਤਾਂ ਤੇਰੇ ਪੇਕੇ ਫੋਨ ਕਰਕੇ ਤੈਨੂੰ ਅੱਜ ਘਰੋਂ ਕੱਢ ਸਕਦਾ, ਪਰ ਮੈਂ ਆਪਣੇ ਬੱਚਿਆਂ ਬਾਰੇ ਸੋਚਦਾ ਆਂ। ਪਰ ਮੈਨੂੰ ਹੁਣ ਆਪਣੇ ਘਰ ਵਾਲੇ ਦੀ ਘੱਟ ਪਰਵਾਹ ਸੀ ਤੇ ਗੁਰਮੀਤ ਦੀ ਜ਼ਿਆਦਾ ਪਰਵਾਹ ਹੋ ਗਈ ਸੀ। ਜਿਉਂ-ਜਿਉਂ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ, ਉਵੇਂ-ਉਵੇਂ ਉਹਦੇ ਨਾਲ ਅਟੈਚਮੈਂਟ ਹੁੰਦੀ ਗਈ। ਹੁਣ ਤਾਂ ਮੈਂ ਆਪਣੇ ਬੱਚਿਆਂ ਬਾਰੇ ਵੀ ਨਹੀਂ ਸੋਚਦੀ ਸੀ, ਬਸ ਮੈਨੂੰ ਚਾਰੇ ਪਾਸੇ ਉਹੀ ਵੇਖਦਾ ਸੀ। ਜਦੋਂ ਵੀ ਮੇਰਾ ਘਰ ਵਾਲਾ ਘਰੋਂ ਚਲਾ ਜਾਂਦਾ ਸੀ, ਮੈਂ ਉਦੋਂ ਹੀ ਉਹਨੂੰ ਬੁਲਾ ਲੈਂਦੀ ਸੀ। ਮੈਨੂੰ ਵੀ ਉਹਦਾ ਚਸਕਾ ਪੈ ਗਿਆ ਸੀ। ਇੱਕ ਦਿਨ ਮੈਂ ਗੁਰਮੀਤ ਨੂੰ ਰਾਤ ਨੂੰ ਆਪਣੇ ਘਰ ਬੁਲਾ ਲਿਆ ਤੇ ਉੱਧਰੋਂ ਮੇਰਾ ਘਰ ਵਾਲਾ ਰਾਤ ਨੂੰ ਉੱਠ ਗਿਆ। ਗੁਰਮੀਤ ਜਲਦੀ-ਜਲਦੀ ਕੰਧ ਟੱਪ ਕੇ ਭੱਜ ਗਿਆ। ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਕਿਸੇ ਬੰਦੇ ਨੂੰ ਆਪਣੇ ਘਰ ਬੁਲਾਇਆ। ਮੇਰਾ ਘਰ ਵਾਲਾ ਉਹਦੇ ਪਿੱਛੇ ਪੈ ਗਿਆ, ਪਰ ਉਹਨੂੰ ਨਹੀਂ ਪਤਾ ਲੱਗਿਆ ਕਿ ਬੰਦਾ ਹੈ ਕੌਣ ਸੀ। ਮੇਰਾ ਘਰ ਵਾਲਾ ਮੈਨੂੰ ਪੁੱਛਣ ਲੱਗਾ ਕਿ ਕੌਣ ਸੀ? ਮੈਂ ਕਿਹਾ ਮੈਂ ਤਾਂ ਰਸੋਈ 'ਚ ਪਾਣੀ ਪੀਣ ਗਈ ਸੀ, ਮੈਨੂੰ ਕੀ ਪਤਾ ਕੋਈ ਚੋਰ ਹੋਣਾ ਆ। ਉਹ ਕਹਿੰਦਾ ਜੇ ਚੋਰ ਸੀ ਫਿਰ ਤੂੰ ਰੌਲਾ ਕਿਉਂ ਨਹੀਂ ਪਾਇਆ? ਮੈਂ ਕਿਹਾ ਕਿ ਤੂੰ ਮੇਰੇ ਤੇ ਬੇਵਜ੍ਹਾ ਇਲਜ਼ਾਮ ਲਾ ਰਿਹਾ। ਮੇਰੇ ਘਰ ਵਾਲੇ ਨੇ ਮੈਨੂੰ ਉਸ ਦਿਨ ਡੰਡੇ ਨਾਲ ਇੰਨਾ ਕੁੱਟਿਆ ਕਿ ਮੈਂ ਮੰਨ ਗਈ ਕਿ ਹਾਂ, ਮੈਂ ਹੀ ਬੁਲਾਇਆ ਸੀ। ਉਹ ਮੈਨੂੰ ਪੁੱਛਣ ਲੱਗਾ, ਦੱਸ ਮੁੰਡਾ ਕੌਣ ਸੀ? ਮੈਂ ਕਿਹਾ ਉਹ ਤਾਂ ਮੇਰੇ ਪੇਕਿਆਂ ਦੇ ਪਿੰਡੋਂ ਸੀ। ਮੈਂ ਇਸ ਗੱਲ ਦਾ ਲੁਕੋ ਰੱਖ ਲਿਆ ਕਿ ਗੁਰਮੀਤ ਸੀ, ਕਿਉਂਕਿ ਜੇ ਮੈਂ ਇੱਦਾਂ ਦੱਸ ਦਿੰਦੀ ਤਾਂ ਬੜੇ ਪਵਾੜੇ ਪੈ ਜਾਣੇ ਸੀ। ਮੇਰੇ ਘਰ ਵਾਲੇ ਨੇ ਮੇਰੇ ਕੋਲੋਂ ਫੋਨ ਫੜ ਲਿਆ ਤੇ ਮੇਰੀ ਗੱਲਬਾਤ ਹੁਣ ਗੁਰਮੀਤ ਨਾਲ ਬਿਲਕੁਲ ਵੀ ਨਹੀਂ ਹੁੰਦੀ ਸੀ। ਮੈਂ ਬੜਾ ਰੋਂਦੀ ਰਹਿੰਦੀ ਸੀ ਕਿਉਂਕਿ ਮੇਰਾ ਹੁਣ ਗੁਰਮੀਤ ਬਿਨਾਂ ਬਿਲਕੁਲ ਨਹੀਂ ਸਰਦਾ ਸੀ। ਇੱਕ ਦਿਨ ਮੈਂ ਆਪਣੀ ਸੱਸ ਦੇ ਫੋਨ ਤੋਂ ਗੁਰਮੀਤ ਨੂੰ ਫੋਨ ਕਰ ਲਿਆ। ਮੇਰੀ ਸੱਸ ਸਾਡੇ ਘਰ ਆਈ ਸੀ ਤੇ ਧੁੱਪੇ ਸੁੱਤੀ ਪਈ ਸੀ। ਉਦੋਂ ਮੈਂ ਉਹਦਾ ਫੋਨ ਚੁੱਕ ਕੇ ਲੈ ਗਈ। ਮੈਂ ਗੁਰਮੀਤ ਨੂੰ ਜਾ ਕੇ ਸਾਰੀ ਗੱਲ ਦੱਸ ਦਿੱਤੀ ਕਿ ਮੇਰੇ ਘਰ ਵਾਲੇ ਨੇ ਮੇਰਾ ਫੋਨ ਫੜ ਲਿਆ, ਉਹਨੂੰ ਪਤਾ ਲੱਗ ਗਿਆ ਕਿ ਮੇਰਾ ਕਿਸੇ ਨਾਲ ਨਜਾਇਜ਼ ਸੰਬੰਧ ਆ। ਗੁਰਮੀਤ ਕਹਿਣ ਲੱਗਾ ਕਿ ਮੇਰਾ ਨਾਮ ਤਾਂ ਨਹੀਂ ਦੱਸ ਦਿੱਤਾ? ਮੈਂ ਕਿਹਾ ਨਹੀਂ ਨਹੀਂ, ਜੇ ਤੇਰਾ ਨਾਮ ਦੱਸਿਆ ਹੁੰਦਾ ਮੈਂ ਆਪਣੇ ਘਰ ਥੋੜ੍ਹੀ ਹੋਣਾ ਸੀ। ਗੁਰਮੀਤ ਮੈਨੂੰ ਕਹਿਣ ਲੱਗਾ ਫਿਰ ਹੁਣ ਕੀ ਕਰਨਾ? ਮੈਂ ਕਿਹਾ ਤੂੰ ਮੈਨੂੰ ਪਰਸਨਲ ਫੋਨ ਦੇ ਕੇ ਜਾ। ਮੈਂ ਇੰਨਾ ਕੁ ਜ਼ਿਆਦਾ ਗੁਰਮੀਤ ਵੱਲ ਖਿੱਚੀ ਗਈ ਸੀ ਕਿ ਮੈਨੂੰ ਗੁਰਮੀਤ ਹੀ ਚੰਗਾ ਲੱਗਦਾ ਸੀ। ਗੁਰਮੀਤ ਨੇ ਮੈਨੂੰ ਇੱਕ ਦਿਨ ਪਰਸਨਲ ਫੋਨ ਫੜਾ ਦਿੱਤਾ।
ਕਿਉਂਕਿ ਗੁਰਮੀਤ ਸਾਡੇ ਘਰ ਆਉਂਦਾ ਜਾਂਦਾ ਸੀ। ਮੇਰੇ ਘਰ ਵਾਲੇ ਨੂੰ ਵੀ ਗੁਰਮੀਤ ਤੇ ਸ਼ੱਕ ਨਹੀਂ ਸੀ। ਹੁਣ ਸਾਨੂੰ ਘਰੇ ਮਿਲਣ ਵਿੱਚ ਥੋੜ੍ਹੀ ਮੁਸ਼ਕਲ ਸੀ, ਕਿਉਂਕਿ ਮੇਰਾ ਘਰ ਵਾਲਾ ਮੇਰਾ ਬੜਾ ਧਿਆਨ ਰੱਖਦਾ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਪੇਕੇ ਜਾਣਾ ਆ। ਉਹ ਮੈਨੂੰ ਕਹਿਣ ਲੱਗਾ ਕਿ ਤੇਰੇ ਭਰਾ ਭਰਜਾਈ ਤਾਂ ਘੁੰਮਣ ਗਏ ਹੋਏ ਆ। ਮੈਂ ਕਿਹਾ ਮੇਰੀ ਮਾਂ ਤਾਂ ਹੈਗੀ ਆ। ਮੈਂ ਸੋਚਦੀ ਸੀ ਕਿ ਚੱਲ ਰਾਹ 'ਚ ਜਾਂਦੇ ਜਾਂਦੇ ਗੁਰਮੀਤ ਨੂੰ ਮਿਲ ਕੇ ਜਾਊਂਗੀ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਤੈਨੂੰ ਆਪਣੇ ਆਸ਼ਕ ਨਾਲ ਗੱਲ ਕਰਨ 'ਚ ਔਖਾ ਹੋਇਆ ਪਿਆ, ਇਸ ਕਰਕੇ ਤੂੰ ਚੱਲੀ ਆ। ਮੈਂ ਕਿਹਾ ਨਹੀਂ, ਮੇਰੇ ਕੋਲ ਕਿਹੜਾ ਫੋਨ ਆ। ਫਿਰ ਉਹਨੇ ਮੈਨੂੰ ਤੋਰ ਦਿੱਤਾ। ਮੈਂ ਗੁਰਮੀਤ ਨਾਲ ਗੱਡੀ 'ਚ ਬੈਠ ਕੇ ਚਲੀ ਗਈ। ਗੁਰਮੀਤ ਮੈਨੂੰ ਆਪਣੇ ਕਿਸੇ ਦੋਸਤ ਦੇ ਘਰ ਲੈ ਕੇ ਗਿਆ। ਉੱਥੇ ਮੈਂ ਤੇ ਗੁਰਮੀਤ ਨੇ ਦੋ ਘੰਟੇ ਇਕੱਠੇ ਬਿਤਾਏ। ਮੈਂ ਗੁਰਮੀਤ ਨੂੰ ਕਿਹਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਆਪਣੇ ਨਾਲ ਲੈ ਜਾ। ਗੁਰਮੀਤ ਮੈਨੂੰ ਕਹਿਣ ਲੱਗਾ ਐਵੇਂ ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ, ਆਪਾਂ ਵਿਆਹ ਕਰਵਾਵਾਂਗੇ, ਪਰ ਅਜੇ ਨਹੀਂ, ਥੋੜ੍ਹਾ ਟਾਈਮ ਹੋਰ ਰੁਕ ਜਾ। ਮੈਂ ਤਾਂ ਪੱਕਾ ਮਨ ਬਣਾ ਲਿਆ ਸੀ ਕਿ ਮੈਂ ਗੁਰਮੀਤ ਦੇ ਨਾਲ ਹੀ ਰਹਿਣਾ ਆ। ਗੁਰਮੀਤ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ, ਬਸ ਤੂੰ ਥੋੜ੍ਹਾ ਟਾਈਮ ਦੇ ਦੇ, ਲੋਕ ਲੋਕ ਮੇਰੇ ਨਾਲ ਗੱਲ ਕਰਦੀ ਰਹਿ। ਫਿਰ ਗੁਰਮੀਤ ਮੈਨੂੰ ਮੇਰੇ ਪੇਕੇ ਛੱਡ ਆਇਆ। ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਬੱਸ 'ਤੇ ਆਈ ਆ? ਮੈਂ ਕਿਹਾ ਹਾਂ। ਮੰਮੀ ਕਹਿਣ ਲੱਗੀ ਕਿ ਤੂੰ ਪ੍ਰਾਹੁਣੇ ਨਾਲ ਕਿਉਂ ਨਹੀਂ ਆਈ, ਬੱਚੇ ਤਾਂ ਸਕੂਲ ਗਏ ਹੋਣਗੇ। ਮੈਂ ਕਿਹਾ ਉਹਨਾਂ ਨੂੰ ਖੇਤ 'ਚ ਕੰਮ ਸੀ, ਇਸ ਕਰਕੇ ਮੈਂ ਬੱਸ 'ਤੇ ਆ ਗਈ। ਪਹਿਲਾਂ ਮੈਂ ਕਦੇ ਜ਼ਿਆਦਾ ਬੱਸ 'ਤੇ ਨਹੀਂ ਆਈ ਸੀ, ਮੈਂ ਆਪਣੇ ਘਰ ਵਾਲੇ ਨਾਲ ਹੀ ਜਾਂਦੀ ਸੀ। ਉਹ ਮੈਨੂੰ ਛੱਡ ਵੀ ਆਉਂਦਾ ਸੀ ਤੇ ਲੈ ਵੀ ਆਉਂਦਾ ਸੀ। ਇਸ ਕਰਕੇ ਮੈਨੂੰ ਬੱਸ 'ਤੇ ਆਉਂਦੀ ਵੇਖ ਕੇ ਮੰਮੀ ਨੂੰ ਥੋੜ੍ਹਾ ਓਪਰਾ ਜਿਹਾ ਲੱਗਿਆ। ਮੇਰੇ ਭਰਾ ਭਰਜਾਈ ਉਦੋਂ ਵਿਆਹ ਤੋਂ ਬਾਅਦ ਘੁੰਮਣ ਗਏ ਹੋਏ ਸੀ। ਸ਼ਾਮ ਤੱਕ ਮੈਂ ਵਾਪਸ ਮੁੜਨਾ ਸੀ, ਪਰ ਮੰਮੀ ਨੇ ਮੈਨੂੰ ਧੱਕੇ ਨਾਲ ਹੀ ਰੱਖ ਲਿਆ। ਅਗਲੇ ਦਿਨ ਮੈਂ ਘਰ ਵਾਪਸ ਆ ਗਈ ਸੀ। ਮੇਰਾ ਘਰ ਵਾਲਾ ਦੁਪਹਿਰ ਤੋਂ ਹੀ ਪੀਣ ਲੱਗ ਜਾਂਦਾ ਸੀ। ਇੱਕ ਦਿਨ ਮੇਰੀ ਸੱਸ ਉਹਨੂੰ ਪੁੱਛਣ ਲੱਗੀ ਕਿ ਕਿਉਂ ਐਵੇਂ ਪਾਗਲਾਂ ਵਾਂਗ ਪੀਂਦਾ ਰਹਿਣਾ, ਤੈਨੂੰ ਕੀ ਹੋ ਗਿਆ, ਤੂੰ ਚੰਗਾ ਭਲਾ ਸੀ। ਮੇਰੇ ਘਰ ਵਾਲੇ ਨੇ ਪੀਤੀ ਵਿੱਚ ਦੱਸ ਦਿੱਤਾ ਕਿ ਮੇਰੀ ਘਰ ਵਾਲੀ ਗਲਤ ਹੋ ਗਈ ਆ, ਇਹ ਮੈਨੂੰ ਧੋਖਾ ਦੇ ਰਹੀ ਆ। ਬਸ ਇਹ ਗੱਲ ਮੇਰੇ ਦਿਮਾਗ 'ਤੇ ਚੜ੍ਹ ਗਈ ਆ। ਮੇਰੀ ਸੱਸ ਮੇਰੇ ਮਗਰ ਪੈ ਗਈ, ਮੈਨੂੰ ਕਹਿਣ ਲੱਗੀ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਦੋ ਜਵਾਕਾਂ ਦੀ ਮਾਂ ਹੋ ਕੇ ਆਸ਼ਕੀ ਕਰਦੀ ਫਿਰਦੀ ਆ, ਦੇਖ ਤੂੰ ਮੇਰੇ ਪੁੱਤ ਦਾ ਕੀ ਹਾਲ ਬਣਾ ਦਿੱਤਾ ਆ। ਮੈਂ ਚੁੱਪਚਾਪ ਚੁੱਲ੍ਹੇ ਅੱਗੇ ਬੈਠ ਕੇ ਰੋਟੀ ਬਣਾ ਰਹੀ ਸੀ। ਇੱਕ ਦਿਨ ਰਾਤ ਨੂੰ ਮੈਂ ਗੁਰਮੀਤ ਨੂੰ ਬੁਲਾ ਲਿਆ। ਮੈਂ ਆਪਣੇ ਘਰ ਵਾਲੇ ਨੂੰ ਸੁੱਤਾ ਸਮਝ ਬੈਠੀ, ਕਿਉਂਕਿ ਜਦੋਂ ਉਹ ਇੱਕ ਵਾਰ ਸ਼ਰਾਬ ਪੀ ਕੇ ਸੌਂ ਜਾਂਦਾ ਸੀ ਤਾਂ ਨਹੀਂ ਉੱਠਦਾ ਸੀ। ਪਰ ਉਸ ਦਿਨ ਮੇਰੀ ਮਾੜੀ ਕਿਸਮਤ ਨੂੰ ਉਹ ਉੱਠ ਗਿਆ ਤੇ ਉਹਨੇ ਰੌਲਾ ਪਾ ਦਿੱਤਾ। ਉੱਧਰ ਮੇਰਾ ਦਿਓਰ ਵੀ ਉੱਠ ਗਿਆ ਤੇ ਇਹਨਾਂ ਦੋਵਾਂ ਨੇ ਰਲ ਕੇ ਗੁਰਮੀਤ ਨੂੰ ਫੜ ਲਿਆ। ਮੇਰੇ ਦਿਓਰ ਦਾ ਘਰ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਸੀ। ਜਦੋਂ ਗੁਰਮੀਤ ਨੂੰ ਫੜ ਲਿਆ ਤਾਂ ਮੇਰਾ ਘਰ ਵਾਲਾ ਉਹਨੂੰ ਵੇਖ ਕੇ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਤੂੰ ਯਾਰ ਮਾਰ ਕਰ ਗਿਆ, ਮੈਂ ਤੈਨੂੰ ਆਪਣਾ ਪੱਕਾ ਦੋਸਤ ਮੰਨਦਾ ਰਿਹਾ, ਪਰ ਤੂੰ ਮੇਰੀ ਘਰ ਦੀ ਤੇ ਹੀ ਅੱਖ ਰੱਖ ਲਈ। ਮੇਰੇ ਘਰ ਵਾਲੇ ਤੇ ਮੇਰੇ ਦਿਓਰ ਨੇ ਗੁਰਮੀਤ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਮੇਰੇ ਘਰ ਵਾਲੇ ਨੇ ਫੋਨ ਕਰਕੇ ਗੁਰਮੀਤ ਦੇ ਘਰਦਿਆਂ ਨੂੰ ਬੁਲਾ ਲਿਆ। ਗੁਰਮੀਤ ਦੇ ਘਰ ਦੇ ਕਹਿਣ ਲੱਗੇ ਕਿ ਇਹਦੇ ਵੱਲੋਂ ਅਸੀਂ ਮਾਫੀ ਮੰਗਦੇ, ਅੱਜ ਤੋਂ ਬਾਅਦ ਤੁਹਾਡੇ ਘਰ ਵੱਲ ਨਹੀਂ ਦੇਖੂਗਾ।
ਮਸਾਂ ਉਹ ਆਪਣਾ ਮੁੰਡਾ ਬਚਾ ਕੇ ਲੈ ਕੇ ਗਏ। ਮੇਰਾ ਦਿਓਰ ਤੇ ਦਰਾਣੀ ਮੈਨੂੰ ਵੀ ਬੜਾ ਬੋਲ ਰਹੇ ਸੀ ਕਿ ਤੈਨੂੰ ਅਕਲ ਨਹੀਂ, ਤੂੰ ਆਪਣਾ ਘਰ ਖਰਾਬ ਕਰ ਰਹੀ ਆ, ਪਰ ਮੈਨੂੰ ਉਹਨਾਂ ਦੀਆਂ ਗੱਲਾਂ ਬਿਲਕੁਲ ਚੰਗੀਆਂ ਨਹੀਂ ਲੱਗ ਰਹੀਆਂ ਸੀ, ਕਿਉਂਕਿ ਮੇਰੇ ਤੇ ਦਿਲ ਦਿਮਾਗ 'ਚ ਗੁਰਮੀਤ ਦਾ ਨਾਮ ਛਪ ਗਿਆ ਸੀ। ਅਗਲੇ ਦਿਨ ਸਵੇਰ ਨੂੰ ਹੀ ਮੇਰੇ ਘਰ ਵਾਲੇ ਨੇ ਮੇਰੇ ਭਰਾ ਤੇ ਮੰਮੀ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਮੇਰੇ ਮੰਮੀ ਤੇ ਭਰਾ ਨੇ ਮੇਰੇ ਘਰ ਵਾਲੇ ਕੋਲੋਂ ਮਾਫੀ ਮੰਗੀ ਕਿ ਇੱਕ ਵਾਰੀ ਮਾਫ ਕਰ ਦੇ, ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰੂਗੀ। ਉਹਨਾਂ ਨੇ ਮੈਨੂੰ ਅਲੱਗ ਬਿਠਾ ਕੇ ਬੜਾ ਸਮਝਾਇਆ ਕਿ ਆਪਣੇ ਬੱਚਿਆਂ ਬਾਰੇ ਸੋਚ, ਤੂੰ ਇਸ ਉਮਰ 'ਚ ਆ ਕੇ ਕੀ ਕੰਮ ਕਰਨ ਲੱਗ ਗਈ। ਮੇਰੀ ਮਾਂ ਕਹਿੰਦੀ, ਮੈਂ ਤਾਂ ਉਸ ਦਿਨ ਹੀ ਸਮਝ ਗਈ ਸੀ ਕਿ ਕੋਈ ਗੜਬੜ ਆ ਜਦੋਂ ਤੂੰ ਪ੍ਰਾਹੁਣੇ ਨਾਲ ਨਹੀਂ ਆਈ। ਮੈਂ ਮੰਮੀ ਤੇ ਭਰਾ ਨੂੰ ਭਰੋਸਾ ਦਿਵਾਇਆ ਕਿ ਮੈਂ ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰਾਂਗੀ। ਅਗਲੇ ਦਿਨ ਮੇਰੇ ਭਰਾ ਨੇ ਵਾਪਸ ਕੈਨੇਡਾ ਜਾਣਾ ਸੀ ਤੇ ਮੇਰੀ ਭਰਜਾਈ ਨੇ ਆਪਣੇ ਪੇਕੇ ਚਲੇ ਜਾਣਾ ਸੀ। ਮੈਂ ਸੋਚਿਆ ਬਾਅਦ ਦੀ ਬਾਅਦ ਵਿੱਚ ਸੋਚਾਂਗੇ, ਪਰ ਇੱਕ ਵਾਰ ਸਾਰਿਆਂ ਸਾਹਮਣੇ ਮੈਂ ਮਾਫੀ ਮੰਗ ਲਈ ਸੀ, ਪਰ ਮੇਰੇ ਘਰ ਵਾਲੇ ਨੂੰ ਮੇਰੇ ਤੇ ਯਕੀਨ ਨਹੀਂ ਸੀ। ਸਾਡੇ ਦੋਵਾਂ ਦੇ ਰਿਸ਼ਤੇ 'ਚ ਬੜਾ ਫਰਕ ਪੈ ਗਿਆ ਸੀ। ਬੇਸ਼ੱਕ ਮੈਂ ਉਸ ਘਰ 'ਚ ਰਹਿੰਦੀ ਸੀ, ਪਰ ਅਸੀਂ ਦੋਵੇਂ ਅਣਜਾਣ ਵਾਂਗ ਰਹਿੰਦੇ ਸੀ। ਮੈਂ ਰੋਟੀ ਬਣਾ ਕੇ ਉਹਨੂੰ ਫੜਾ ਦਿੰਦੀ ਸੀ ਤੇ ਉਹ ਫੜ ਲੈਂਦਾ ਸੀ, ਪਰ ਅਸੀਂ ਆਪਸ 'ਚ ਕੋਈ ਜ਼ਿਆਦਾ ਗੱਲਬਾਤ ਨਹੀਂ ਕਰਦੇ ਸੀ। ਮੇਰਾ ਘਰ ਵਾਲਾ ਮੈਨੂੰ ਇਹ ਗੱਲ ਕਈ ਵਾਰ ਕਹਿੰਦਾ ਸੀ ਕਿ ਮੈਂ ਬੱਚਿਆਂ ਕਰਕੇ ਤੇਰੇ ਨਾਲ ਰਹਿ ਰਿਹਾ, ਨਹੀਂ ਤਾਂ ਮੈਂ ਤੈਨੂੰ ਕਦੋਂ ਦਾ ਘਰੋਂ ਬਾਹਰ ਕਰ ਦਿੰਦਾ। ਸਾਰੇ ਪਿੰਡ ਵਿੱਚ ਸਾਡੀ ਗੱਲ ਉੱਡ ਗਈ ਸੀ। ਕੁਝ ਕੁ ਦਿਨਾਂ ਬਾਅਦ ਮੈਂ ਗੁਰਮੀਤ ਨੂੰ ਫੋਨ ਕੀਤਾ। ਗੁਰਮੀਤ ਨੇ ਮੇਰਾ ਫੋਨ ਨਾ ਚੁੱਕਿਆ। ਜ਼ਿਆਦਾ ਵਾਰ ਫੋਨ ਕਰਨ 'ਤੇ ਉਹਨੇ ਮੈਨੂੰ ਜੋ ਮੈਸੇਜ ਕੀਤਾ ਉਹ ਵੇਖ ਕੇ ਮੈਂ ਹੈਰਾਨ ਰਹਿ ਗਈ। ਉਹ ਮੈਨੂੰ ਕਹਿਣ ਲੱਗਾ ਕਿ ਜੋ ਕੁਝ ਵੀ ਹੋਇਆ ਉਹ ਸਭ ਭੁੱਲ ਜਾਈਂ। ਮੈਨੂੰ ਮੇਰੇ ਮਾਂ-ਪਿਓ ਨੇ ਆਪਣੀ ਸਹੁੰ ਖਵਾਈ ਆ ਕਿ ਤੂੰ ਕਦੇ ਵੀ ਉਹਦੇ ਨਾਲ ਗੱਲ ਨਹੀਂ ਕਰਨੀ। ਹੁਣ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦਾ। ਨਾਲੇ ਮੇਰੀ ਪਿੰਡ 'ਚ ਬਹੁਤ ਬੇਇੱਜ਼ਤੀ ਹੋ ਗਈ ਆ। ਤੂੰ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ, ਤੂੰ ਇਹ ਫੋਨ ਤੋੜ ਦੇਵੀਂ। ਹੁਣ ਮੈਂ ਤੇਰਾ ਨੰਬਰ ਬਲੌਕ ਕਰਨ ਲੱਗਿਆ, ਮੇਰੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕਰੀਂ। ਇੰਨੀ ਗੱਲ ਕਹਿ ਕੇ ਉਹਨੇ ਨੰਬਰ ਬਲੌਕ ਕਰ ਦਿੱਤਾ, ਕਿਉਂਕਿ ਜਦੋਂ ਮੈਂ ਦੁਬਾਰਾ ਫੋਨ ਲਾ ਕੇ ਦੇਖਿਆ ਤਾਂ ਉਹਦਾ ਫੋਨ ਨਹੀਂ ਲੱਗ ਰਿਹਾ ਸੀ। ਮੈਂ ਤਾਂ ਹੈਰਾਨ ਰਹਿ ਗਈ ਕਿ ਉਹਨੇ ਆਪਣੀ ਫੈਮਿਲੀ ਬਾਰੇ ਸੋਚਿਆ, ਉਹਨੇ ਆਪਣਿਆਂ ਦੀ ਪਰਵਾਹ ਕੀਤੀ, ਪਰ ਮੈਂ ਆਪਣੇ ਜੰਮੇ ਬੱਚਿਆਂ ਦੀ ਪਰਵਾਹ ਨਾ ਕੀਤੀ। ਮੈਨੂੰ ਆਪਣੀ ਗਲਤੀ 'ਤੇ ਬੜਾ ਪਛਤਾਵਾ ਹੋ ਰਿਹਾ ਸੀ। ਮੈਂ ਆਪਣੇ ਘਰ ਵਾਲੇ ਦੇ ਪੈਰ ਫੜ ਲਏ ਤੇ ਮੈਂ ਉੱਚੀ ਉੱਚੀ ਰੋਣ ਲੱਗੀ ਕਿ ਮੈਂ ਭਟਕ ਗਈ ਸੀ, ਮੈਨੂੰ ਮਾਫ਼ ਕਰ ਦਿਓ। ਉਹ ਕਹਿਣ ਲੱਗਿਆ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੂੰ ਇਸ ਘਰ ਵਿੱਚ ਰਹੀ ਜਾ, ਪਰ ਤੈਨੂੰ ਉਹ ਜਗ੍ਹਾ ਕਦੇ ਨਹੀਂ ਦੇ ਸਕੂੰਗਾ ਜੋ ਪਹਿਲਾਂ ਸੀ, ਕਿਉਂਕਿ ਉਹਨੇ ਸਾਨੂੰ ਮਿਲਦਿਆਂ ਨੂੰ ਫੜ ਲਿਆ ਸੀ। ਕੋਈ ਵੀ ਆਦਮੀ ਆਪਣੀ ਔਰਤ ਨੂੰ ਕਿਸੇ ਦੂਜੇ ਆਦਮੀ ਨਾਲ ਨਹੀਂ ਵੇਖ ਸਕਦਾ। ਇਸ ਗੱਲ ਕਰਕੇ ਸਾਡੇ 'ਚ ਬੜਾ ਫਰਕ ਪੈ ਗਿਆ ਸੀ। ਬੇਸ਼ੱਕ ਅੱਜ ਅਸੀਂ ਇਕੱਠੇ ਰਹਿ ਰਹੇ ਹਾਂ, ਪਰ ਪਹਿਲਾਂ ਵਾਲੀ ਗੱਲ ਸਾਡੇ ਰਿਸ਼ਤੇ 'ਚ ਨਹੀਂ ਰਹੀ।
ਮੈਨੂੰ ਇਹ ਸਿੱਖਿਆ ਮਿਲੀ ਆ ਕਿ ਜਦੋਂ ਇੱਕ ਵਾਰ ਤੁਹਾਡਾ ਵਿਆਹ ਹੋ ਗਿਆ, ਤੁਹਾਨੂੰ ਚੰਗਾ ਹਮਸਫਰ ਮਿਲ ਗਿਆ, ਤਾਂ ਤੁਹਾਨੂੰ ਕਿਸੇ ਦੂਜੀ ਔਰਤ ਜਾਂ ਦੂਜੇ ਮਰਦ ਬਾਰੇ ਨਹੀਂ ਸੋਚਣਾ ਚਾਹੀਦਾ। ਇਹ ਗੱਲਾਂ ਕਰਕੇ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਮੇਰਾ ਘਰ ਵਾਲਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਨੂੰ ਆਪਣੇ ਘਰ ਰੱਖੀ ਬੈਠਾ, ਪਰ ਗੁਰਮੀਤ ਆਪਣੇ ਪਰਿਵਾਰ ਪਿੱਛੇ ਲੱਗ ਕੇ ਮੈਨੂੰ ਛੱਡ ਗਿਆ। ਸ਼ਾਇਦ ਉਹ ਮੇਰੇ ਨਾਲ ਪਿਆਰ ਕਰਦਾ ਹੀ ਨਹੀਂ ਸੀ, ਉਹਨੂੰ ਮੇਰੇ ਜਿਸਮ ਦੀ ਭੁੱਖ ਸੀ ਜੋ ਹੁਣ ਪੂਰੀ ਹੋ ਗਈ ਸੀ। ਪਿੰਡ ਵਿੱਚ ਉਹਦੀ ਬੇਇੱਜ਼ਤੀ ਜੋ ਹੋ ਗਈ ਸੀ, ਉਹਨੇ ਇੱਕ ਮਿੰਟ 'ਚ ਮੈਨੂੰ ਆਪਣੀ ਜ਼ਿੰਦਗੀ 'ਚੋਂ ਬਾਹਰ ਕਰ ਦਿੱਤਾ। ਪਰ ਮੇਰਾ ਹਮਸਫਰ ਮੈਨੂੰ ਫਿਰ ਵੀ ਆਪਣੇ ਘਰ ਰੱਖੀ ਬੈਠਾ। ਬੇਸ਼ੱਕ ਹੁਣ ਸਾਡੇ 'ਚ ਉਹ ਪਿਆਰ ਨਹੀਂ, ਪਰ ਫਿਰ ਵੀ ਉਹਨੇ ਮੈਨੂੰ ਇਕੱਲੀ ਨੂੰ ਨਹੀਂ ਛੱਡਿਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।